ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਅੱਜ ਤਾਂ ਵੱਡੀਆਂ ਆਫਰਾਂ ਕਰਤੀਆਂ ਫਿਰ।
ਵੱਡੀਆਂ ਹੀ ਮੈਂ ਆਂਦੇ ਚੌ ਪੰਜਾਂ ਵੀਡੀਓ ਦੇ ਵਿੱਚ ਇੱਕ ਵੀਡੀਓ ਆਪਣੀ ਇਸ ਤਰ੍ਹਾਂ ਹੀ ਆਇਆ ਕਰੂਗੀ। ਹਾਂ, ਪੱਕਾ ਪੱਕਾ ਆਇਆ ਕਰੂਗੀ ਤੇ।
ਅੱਛਾ, ਆਫਰਾਂ ਵਾਲੀ। ਜੇ ਅੱਜ ਮਈਆਂ ਥੱਲੇ ਕਿਲੋ ਦੁੱਧ ਘਟਦਾ 30,000 ਰੁਪਿਆ ਛੋੜ।
30,000 ਰੁਪਈਆ। 20 ਨਹੀਂ, 25 ਨਹੀਂ, 30,000 ਰੁਪਈਆ।
ਇੱਕ ਮੱਝ ਇਹੋ ਜੀ ਆ ਜੇ 2 ਮਿੰਟਾਂ 'ਚ ਚੋਈ ਨਾ ਜਾਵੇ 10,000 ਛੋੜ ਆ।
10,000 ਰੁਪਈਆ ਉਹਦਾ ਤੇ 30 ਉਹਦਾ, 40,000 ਬੁੱਚ ਪਾ ਕੇ ਤੁਰ ਪਏ।
ਇਹ ਤੁਸੀਂ ਟਾਈਮ ਲਾ ਲਾ ਚੋ ਕੇ ਵੇਖੀ ਆ।
ਮੈਂ ਨਾ 7 ਦਿਨ ਹੋ ਗਏ ਆ ਤੇ।
ਆਂਦੇ ਹੁੰਦੇ ਆ ਇੱਥੇ ਕੰਡੇ ਤੇ ਵੀ ਧਰੀਦਾ ਵਾ, ਲੀਟਰ ਨਾਲ ਵੀ ਸਭ ਕੁਝ ਪਾਪੜ ਵੇਲੀ ਦੇ ਚੈਲ ਜਿਵੇਂ ਸੌਖਾ ਨਹੀਂ ਕਰਨਾ।
ਹਾਂ ਵਾਕਿਆ ਹੀ
ਫੇ ਇੰਨੀ ਗਰਮੀ ਚ ਕਹਿ ਦੀਦਾ ਮਨਾਉਣਾ ਔਖਾ, ਕਹਿ ਤੇ ਹਰ ਇੱਕ ਦਿੰਦਾ ਇੰਨਾ ਕੱਢਦੀ, ਪਤਾ ਫੇਰ ਲੱਗਦਾ।
ਬੜਾ ਔਖਾ ਭਾਊ ਜੀ ਕਹਿ ਦੇਣਾ। ਵਾਕਿਆ 13 ਕਿਲੋ ਦੁੱਧ ਚਵਾਉਣਾ,
ਇਹ ਆਂਦੇ ਨਿੱਤੜੂ ਐਵੇਂ ਖਾਣੀ, ਕੁੰਡੀਆਂ ਤੇ ਕੁੰਡ ਫਸ ਗਏ, ਪਤਾ
13 ਕਿਲੋ।
ਸਿੰਘ ਫਸ ਗਏ।
ਫੇਰ ਲੱਗਦਾ ਹੈ।
ਵਾਕਿਆ ਹੀ ਸਿਆਣੀ ਗੱਲ ਆ।
ਉਦਾਂ ਭਾਵੇਂ 15 16 ਕਹੀ ਜਾਈ ਝੱਗ ਸਣੇ,
ਅੱਛਾ
ਅਸੀਂ
ਪਰ ਠੰਡਾ ਕਰਕੇ ਜਿਹੜਾ
ਬਾਈ, 30,000 ਰੁਪਿਆ ਕਿਲੋ ਮਗਰ
ਕੁਲਦੀਪ ਸਿੰਘ,
ਕਿਲੋ ਮਗਰ।
ਛੱਡਣਾ ਛੋਟੀ ਗੱਲ ਆ।
ਕੁਲਦੀਪ ਸਿੰਘ ਸੇਵਾ ਹਰ ਇੱਕ ਭੈਣ ਭਰਾ ਕਰਦਾ, ਪਰ ਚਾਹੇ।